ਨਾਭਾ ਵਿਖੇ ਮਨਾਇਆ ਗਿਆ ਜੈਤੋ ਮੋਰਚੇ ਦਾ 100 ਸਾਲ ਪੂਰਾ ਹੋਣ ਦਾ ਵੱਡਾ ਸਮਾਗਮ। ਨਾਭਾ ਰਿਆਸਤ ਦੀ ਰਾਣੀ ਪ੍ਰੀਤੀ ਦੇ ਵੱਲੋਂ ਕੀਤੀ ਗਈ ਅਗਵਾਈ। ਸਮਾਗਮ ਦੌਰਾਨ ਪਹੁੰਚੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ। ਸਪੀਕਰ ਕੁਲਤਾਰ ਸੰਧਵਾਂ ਨੇ ਮੋਦੀ ਸਰਕਾਰ ਨੂੰ ਦਿੱਤੀ ਹੈ ਨਸੀਹਤ। ਨਾਭਾ ਵਿਖੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਸਹਿਯੋਗ ਅਤੇ ਨਾਭਾ ਦੀ ਰਾਣੀ ਪ੍ਰੀਤੀ ਦੇ ਵੱਲੋਂ ਜੈਤੋ ਮੋਰਚੇ ਨੂੰ 100 ਸਾਲ ਪੂਰੇ ਹੋਣ ਤੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਦੂਸਰੇ ਤੇ ਅਖੀਰਲੇ ਦਿਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਵਿਦੇਸ਼ੀ ਧਰਤੀ ਤੋਂ ਪਹੁੰਚੇ ਉੱਘੇ ਉਦਯੋਗਪਤੀ ਸਤਨਾਮ ਸਿੰਘ ਸੰਧੂ ਅਮਰੀਕਾ ਵਾਲਿਆਂ ਤੋਂ ਇਲਾਵਾ ਫਿਲਮੀ ਅਦਾਕਾਰ ਹੌਬੀ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਅਤੇ ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਨੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੇ ਪ੍ਰੋਗਰਾਮ ਮੌਕੇ ਕਿਹਾ ਕਿ ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਬ੍ਰਿਟਿਸ਼ ਹਕੂਮਤ ਸੀ ਤੇ ਉਦੋਂ ਪੰਜਾਬੀਆਂ ਨੇ ਇਸ ਹਕੂਮਤ ਦੀਆਂ ਗੋਡੀਆਂ ਲਵਾ ਦਿੱਤੀਆਂ ਸੀ, ਜਿਸ ਦਾ ਕਦੇ ਵੀ ਸੂਰਜ ਨਹੀਂ ਡੁੱਬਦਾ ਸੀ। ਇਸ ਉਦਾਹਰਣ ਨੂੰ ਦੇ ਕੇ ਸੰਧਵਾਂ ਨੇ ਮੋਦੀ ਸਰਕਾਰ ਤੇ ਵਾਰ ਕਰਦਿਆਂ ਕਿਹਾ ਕਿ ਮੋਦੀ ਸਰਕਾਰ ਪੰਜਾਬ ਦੇ ਕਿਸਾਨ ਦੇ ਨਾਲ ਮੱਥਾ ਨਾ ਲਾਵੇ, ਕਿਉਂਕਿ ਇਹਨਾਂ ਹੀ ਪੰਜਾਬੀਆਂ ਦੇ ਵੱਲੋਂ ਬ੍ਰਿਟਿਸ਼ ਸਰਕਾਰ ਦੇ ਗੋਡੇ ਲਗਵਾ ਦਿੱਤੇ ਗਏ ਸੀ।
ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਸੀ ਬ੍ਰਿਟਿਸ਼ ਜਿਹੜਾ ਐਮਪਾਇਰ ਸੀ, ਦੁਨੀਆ ਦਾ ਸਭ ਤੋਂ ਵੱਡਾ ਐਮਪਾਇਰ ਸੀ ਔਰ ਇਹਦੇ ਰਾਜ ਦੇ ਵਿੱਚ ਸੂਰਜ ਨਹੀਂ ਕਦੇ ਡੁੱਬਦਾ ਸੀ। ਲੇਕਿਨ ਇਹ ਸਾਡੇ ਜੈਤੋ ਦਾ ਜਿਹੜਾ ਮੋਰਚਾ ਸੀ, ਪੰਜਾਬੀਆਂ ਨੇ, ਗੁਰਸਿੱਖਾਂ ਨੇ ਐਸ ਜਾਬਤੇ ਨਾਲ, ਐਸ ਤਰੀਕੇ ਨਾਲ, ਐਸ ਦੂਰਅੰਦੇਸ਼ੀ ਨਾਲ, ਇੰਨੀ ਗੁਰੂ ਦੀ ਕਿਰਪਾ ਸੀ, ਉਹਨਾਂ ਨੂੰ ਵੀ ਗੋਡਨੀਆਂ ਕਰ ਲਿਆ ਸੀ। ਤੇ ਮਹਾਤਮਾ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਕਹਿਣਾ ਪਿਆ ਸੀ ਵੀ ਆਜ਼ਾਦੀ ਦੀ ਤੁਸੀਂ ਪਹਿਲੀ ਲੜਾਈ ਜਿੱਤ ਲਈ ਹੈ। ਔਰ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ, ਇਹ ਮਹਾਰਾਜਾ ਨਾਭਾ ਦੇ ਕਰਕੇ ਸੀ। ਸੋ ਹੁਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਉਹ ਹਕੂਮਤ ਗੋਡਨੀਆਂ ਕਰ ਲਈ ਸੀ ਜਿਹਦਾ ਸੂਰਜ ਨਹੀਂ ਕਦੇ ਡੁੱਬਦਾ ਸੀ, ਤੁਸੀਂ ਤਾਂ ਆਪ ਡੁੱਬਣ ਵਾਲੇ ਹੋ। ਮੋਦੀ ਸਾਹਿਬ ਸਮਝੋ। ਔਰ ਜਿਹੜਾ ਕਿਸਾਨ ਹੈ, ਇਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ।
13 ਦਿਨ ਹੋ ਗਏ ਬੈਠਿਆਂ ਨੂੰ ਕਿਸਾਨਾਂ ਨੂੰ, ਹੁਣ ਬਾਰਡਰ
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ, ਕਿਵੇਂ ਦੇਖਦੇ ਹੋ?
ਉਹ ਟੱਸ ਵੀ ਹੋਊਗਾ ਤੇ ਮੱਸ ਵੀ ਹੋਊਗਾ। ਉਹ ਹਿਸਟਰੀ ਪੜ੍ਹਾ ਦਈਏ ਉਹਨਾਂ ਨੂੰ, ਆ ਜੈਤੋ ਦੇ ਮੋਰਚੇ ਦੀ ਹਿਸਟਰੀ ਪੜ੍ਹਾ ਦਈਏ।
ਸਪੀਕਰ ਸਾਹਿਬ, ਜਿਵੇਂ ਚੋਣ ਜਾਬਤਾ ਵੀ ਲੱਗਣ ਜਾ ਰਿਹਾ, ਕਿ ਤੁਹਾਨੂੰ ਲੱਗਦਾ ਵੀ ਸਰਕਾਰਾਂ ਦੀ ਪਰਖ ਕੀਤੀ ਜਾ ਰਹੀ ਹੈ ਵੀ ਉਧਰ ਚੋਣ ਜਾਬਤਾ ਵੀ ਲੱਗੂਗਾ, ਉਸ ਤੋਂ ਬਾਅਦ ਲੱਗਦਾ ਵੀ ਕੋਈ ਹੱਲ ਹੋਊਗਾ ਕੋਈ?
ਪ੍ਰਿਤਪਾਲ ਨੂੰ ਲੈ ਕੇ ਜਿਹੜਾ
ਕਿਉਂਕਿ ਚੋਣ ਜਾਬਤੇ ਬਾਅਦ ਲੱਗਦਾ ਕੋਈ ਇਦਾਂ ਦੇ ਕੋਈ ਫੈਸਲੇ ਜਿਹੜੇ ਨਹੀਂ ਲਿੱਤੇ ਜਾ ਸਕਦੇ।
ਜਿਹੜਾ ਪਾਵਰ ਦਾ ਨਸ਼ਾ ਹੁੰਦਾ ਨਾ ਜੋ ਕਿਸੇ ਵੀ ਨਸ਼ੇ ਨਾਲੋਂ ਖਤਰਨਾਕ ਹੁੰਦਾ। ਹੁਣ ਮਦਮਸਤ ਹੋਏ ਵੇ ਆ ਉਹ ਪਾਵਰ ਦੇ ਨਸ਼ੇ 'ਚ, ਤੇ ਆ ਜਾਊਗਾ ਥੱਲੇ।
ਹਰਿਆਣਾ ਸਰਕਾਰ
ਪ੍ਰਿਤਪਾਲ ਨੂੰ ਲੈ ਕੇ ਜਿਹੜਾ ਸ਼ਿਫਟ ਕੀਤਾ ਗਿਆ, ਕਾਫੀ ਉਹਦੀ ਜਿਹੜੀ ਹਾਲਤ ਹੈ ਉਹ ਦੱਸੀ ਜਾ ਰਹੀ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਮੈਨੂੰ ਇਹ ਵੀ ਪਤਾ ਲੱਗਿਆ ਮੀਡੀਆ ਦੇ ਰਾਹੀਂ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਦੋ ਹੋਰ ਨੇ ਨੌਜਵਾਨ ਜਿਹੜੇ ਉਹ ਇੱਧਰੋਂ ਚੱਕ ਕੇ ਲਗਾਏ। ਸੋ ਮੈਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ, ਖੱਟਰ ਸਾਹਿਬ ਨੂੰ, ਵੀ ਤੁਹਾਡੇ ਨਾਲ ਤਾਂ ਲੜਾਈ ਕੋਈ ਨਹੀਂ, ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ। ਸਾਡੇ ਨੌਜਵਾਨ ਜਿਹੜੇ ਤੁਸੀਂ ਚੱਕ ਕੇ ਲਗਾਏ ਹੋ, ਜਿਨ੍ਹਾਂ ਨੂੰ ਤੁਸੀਂ ਜ਼ਖਮੀ ਕੀਤਾ ਤੁਹਾਡੇ ਗੁੰਡਿਆਂ ਨੇ, ਔਰ ਪਤਾ ਲੱਗਿਆ ਵੀ ਉਹਨਾਂ ਦੇ ਵਰਦੀ ਵੀ ਨਹੀਂ ਪਾਈ ਸੀ। ਸੋ ਇਹ ਤੇ ਮਤਲਬ ਇਹ ਤੇ ਕਾਨੂੰਨ ਦਾ ਵੀ ਅਪਮਾਨ ਹੈ, ਸੰਵਿਧਾਨ ਦਾ ਵੀ ਅਪਮਾਨ ਹੈ। ਸੋ ਉਹਨਾਂ ਦਾ ਪਤਾ ਦੱਸਿਆ ਜਾਵੇ ਔਰ ਉਹਨਾਂ ਨੂੰ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ ਜਿਹੜੇ ਵੀ ਹੈਗੇ ਨੇ।
ਹਰਿਆਣਾ ਸਰਕਾਰ ਨੇ ਤਾਂ ਕਈ ਫਸਲਾਂ ਤੇ MSP ਦਿੱਤਾ ਜੀ, ਲੱਗਦਾ ਕਿ ਸੂਬਾ ਸਰਕਾਰ ਵੀ ਦੇਵੇਗੀ।
ਫਿਰ ਆਪਾਂ ਸਾਰੇ ਹਰਿਆਣੇ ਜਾ ਕੇ ਰਹਿਣ ਲੱਗ ਪੈਂਦੇ ਹਾਂ। ਇਹ ਕੋਈ ਇਹ ਗੱਲਾਂ ਹੈ, ਗੱਲਾਂ ਨਾਲ MSP ਨਹੀਂ ਦਿੱਤੀ ਜਾਂਦੀ ਸਰ। ਸਾਨੂੰ ਲੀਗਲ ਗਰੰਟੀ ਚਾਹੀਦੀ ਹੈ। ਲੀਗਲ ਗਰੰਟੀ ਮਤਲਬ ਹਰੇਕ ਨੂੰ ਹੈ ਯਾਰ। ਅੰਬਾਨੀ ਨੂੰ ਹਰੇਕ ਗੱਲ ਦੀ ਲੀਗਲ ਗਰੰਟੀ ਹੈ, ਅਡਾਨੀ ਨੂੰ ਗਰੰਟੀ ਹੈ। ਆ ਪਿੱਛੇ ਜੇ ਸਾਈਲੋ ਬਣਾਉਣੇ ਸੀ, ਉਹ ਮੇਰੇ ਖਿਆਲ 1.5 ਦਰਜਨ ਦੇ ਕਰੀਬ ਸਾਈਲੋ ਸੀ, ਇੱਕੋ ਟੈਂਡਰ ਇੱਕੋ ਬੰਦੇ ਦਾ ਲੈ ਰਹੇ ਸੀ ਸਿਰਫ ਉਹਦਾ ਰਿਲਾਇੰਸ ਵਾਲੇ ਦਾ। ਮਤਲਬ ਤੁਸੀਂ ਸਾਰਾ ਦੇਸ਼ ਵੇਚਣਾ ਔਰ ਉਹਨੂੰ ਰੋਕਤਾ। ਹੁਣ ਉਹ ਕਿਸੇ ਨੇ ਆਬਜੈਕਟ ਕੀਤਾ ਤੇ ਉਹ ਟੈਂਡਰ ਰੋਕਤਾ। ਮਤਲਬ ਐਡੇ ਤਕੜੇ ਲੈਵਲ ਦੀ ਲੁੱਟ ਹੈ। ਸੋ ਲੁੱਟ ਬੰਦ ਕਰੋ। ਹਿੰਦੁਸਤਾਨ ਨੂੰ ਪਹਿਲਾਂ ਮੁਗਲਾਂ ਤੋਂ ਅਸੀਂ ਅੱਗੇ ਲੱਗ ਕੇ ਕੁਰਬਾਨੀਆਂ ਦੇ ਕੇ ਬਚਾਇਆ, ਫਿਰ ਅੰਗਰੇਜ਼ਾਂ ਤੋਂ ਛਡਾਇਆ, ਅੱਜ ਚੀਨ ਤੋਂ ਹੋਰ ਦੁਸ਼ਮਣ ਦੇਸ਼ਾਂ ਤੋਂ ਸਾਡੇ ਬੱਚੇ, ਸਾਡੇ ਕਿਸਾਨਾਂ ਦੇ, ਇਕੱਲੇ ਪੰਜਾਬ ਦੇ ਸਾਰੇ ਦੇਸ਼ ਦੇ ਕਿਸਾਨਾਂ ਦੇ ਬੱਚੇ ਹੀ ਜਾਂਦੇ ਜਿਹੜੇ ਆਰਮੀ 'ਚ, ਅਸੀਂ ਉੱਥੇ ਜਾ ਕੇ ਗੋਲੀਆਂ ਖਾਂਦੇ ਹਾਂ। ਸੋ ਦੇਸ਼ ਜਾਗ ਜਾਗ ਚੁੱਕਿਆ, ਹੁਣ ਇਹ ਤੁਸੀਂ ਇਹ ਲੁੱਟ ਹੈ ਬੰਦ ਹੋਊਗੀ।
ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਨੌਜਵਾਨ ਬੜੇ ਜਾ ਰਹੇ ਨੇ, ਤੁਹਾਨੂੰ ਲੱਗਦਾ ਲਗਾਤਾਰ ਮੌਤਾਂ ਹੋ ਰਹੀਆਂ ਨੇ, ਅੱਜ ਵੀ ਜਿਹੜੀਆਂ ਦੋ ਮੌਤਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੇ ਹੋਈਆਂ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਟ੍ਰੈਸ ਦਾ ਜਿਹੜਾ ਕਾਰਨ ਬਣ ਰਿਹਾ ਵੀ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਇਸ ਪ੍ਰਤੀ ਕੋਈ ਕੁਛ ਕਰ ਰਹੀ ਹੈ, ਕੋਈ ਸੈਮੀਨਾਰ ਵਗੈਰਾ ਜਾਂ ਵਿਦੇਸ਼ 'ਚ ਮੁੰਡੇ ਨਾ ਜਾਣ ਕੋਈ?
ਤੇ ਉਹ ਤਾਂ ਸਾਡੇ ਮੀਰੇ ਕਾਰਵਾਂ ਭਗਵੰਤ ਮਾਨ ਜੀ ਲੱਗੇ ਹੋਏ ਆ, ਦਿਨ ਰਾਤ ਲੱਗੇ ਹੋਏ ਆ ਔਰ ਪੰਜਾਬ ਵਿੱਚ ਐਸਾ ਮਾਹੌਲ ਬਣਾ ਰਹੇ ਕਿ ਸਾਡੇ ਜਿਹੜੇ ਬੱਚੇ ਇੱਥੇ ਰਹਿ ਕੇ ਕੰਮ ਕਰਨ, ਸਾਡੀ ਆਉਣ ਵਾਲੀ ਜਨਰੇਸ਼ਨ ਸਾਡੇ ਪੰਜਾਬ ਨੂੰ ਸਾਂਭੇ, ਹੋਰ ਕੋਈ ਕਿਉਂ ਆਵੇ ਇੱਥੇ ਵੀ।
ਸੈਸ਼ਨ ਵੀ ਜਿਹੜਾ ਜਲਦੀ ਸ਼ੁਰੂ ਹੋ ਰਿਹਾ, ਕਿਸਾਨਾਂ ਵਾਸਤੇ ਕੋਈ ਸਪੈਸ਼ਲ ਐਲਾਨ ਹੋ ਸਕਦਾ?
ਇਹ ਜਿਹੜਾ ਬਿਜ਼ਨਸ ਹੈ ਨਾ ਜੀ, ਇਹ ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ ਡਿਸਾਈਡ ਹੁੰਦਾ, ਉਹ 1 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ, ਉਹਦੇ 'ਚ ਹੋ ਜਾਏਗਾ।
ਇਸੇ ਮੌਕੇ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੀ ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਕਿਸਾਨੀ ਅੰਦੋਲਨ ਬਾਰੇ ਬੋਲਦਿਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ।
ਇਤਿਹਾਸਕ ਨਗਰੀ ਨਾਭਾ ਵਿੱਚ ਜੈਤੋ ਦੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੂੰ 100 ਸਾਲ ਦਾ ਅਰਸਾ ਸ਼ਹਾਦਤ ਪਾਇਆ ਹੋਇਆ ਨੂੰ ਗੁਜ਼ਰ ਚੁੱਕਾ ਹੈ, ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਅੱਜ ਇੱਕ ਸਮਾਗਮ ਨਾਭਾ ਨਗਰ ਵਿੱਚ ਰੱਖਿਆ ਗਿਆ। ਉਸ ਨਗਰ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਹੋਏ ਹਾਂ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਜੋ ਉਸ ਵਕਤ ਦੀ ਬ੍ਰਿਟਿਸ਼ ਗੌਰਮੈਂਟ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਗਏ, ਉਹਦੇ ਵਿਰੋਧ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੋਰਚਾ ਸੀ, ਉਹ ਸਿੱਖ ਪੰਥ ਵੱਲੋਂ ਲਾਇਆ ਗਿਆ ਔਰ ਉਸ ਮੋਰਚੇ ਦੇ ਦੌਰਾਨ 10,000 ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, 250 ਤੋਂ ਜ਼ਿਆਦਾ ਸਿੰਘ ਜਿਹੜੇ ਸਨ ਔਰ ਸ਼ਹੀਦ ਹੋਏ ਔਰ ਬਹੁਤ ਗ੍ਰਿਫਤਾਰ ਹੋ ਕੇ ਕਿਸੇ ਨੂੰ ਨਾਭਾ ਜੇਲ੍ਹ, ਜਿਹੜੀ ਬੀੜ ਜੇਲ੍ਹ ਸੀ, ਉੱਥੇ ਭੇਜਿਆ ਗਿਆ, ਕਿਸੇ ਨੂੰ 250 ਤੋਂ 500 ਕਿਲੋਮੀਟਰ ਦੂਰ ਭੇਜਿਆ ਗਿਆ, ਕਿਸੇ ਨੂੰ ਮੋਰਚੇ ਦੀ ਸਮਾਪਤੀ ਤੋਂ ਬਾਅਦ ਜਲਾਵਤਨ ਵੀ ਕੀਤਾ ਗਿਆ। ਬਹੁਤ ਵੱਡੀ ਕੁਰਬਾਨੀ ਉਸ ਵਕਤ ਉਹਨਾਂ ਮਹਾਨ ਸ਼ਹੀਦਾਂ ਨੇ ਕੀਤੀ ਹੈ ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰੀਏ।
ਸਿੰਘ ਸਾਹਿਬ, ਕਿਸਾਨੀ ਅੰਦੋਲਨ ਚੱਲ ਰਿਹਾ, ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ, ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਸਮਝਦੇ ਹੋ?
ਇਹ ਕਿਸਾਨ
ਇਹ ਕਹਿ ਲਓ ਕਿ ਮੈਂ ਤਾਂ ਇਹ ਕਹੂੰਗਾ ਕਿ ਦੇਸ਼ ਦੀ ਕਿਸਮਤ ਹੀ ਮਾੜੀ ਲੱਗਦੀ ਹੈ, ਕਿਉਂਕਿ ਜਿਸ ਦੇਸ਼ ਵਿੱਚ ਜੈ ਜਵਾਨ ਜੈ ਕਿਸਾਨ ਦਾ ਇੱਕ ਨਾਅਰਾ ਦਿੱਤਾ ਜਾਂਦਾ ਹੈ, ਉਸ ਦੇਸ਼ ਵਿੱਚ ਉਸ ਦੇਸ਼ ਦੇ ਕਿਸਾਨ ਔਰ ਜਿਹੜਾ ਖੇਤੀ ਪ੍ਰਧਾਨ ਸੂਬਾ ਸਾਡਾ ਪੰਜਾਬ ਹੈ, ਪੰਜਾਬ ਦੇ ਕਿਸਾਨ ਪੰਜਾਬ ਦੇ ਬਾਰਡਰ 'ਤੇ ਜਾ ਕੇ, ਪੰਜਾਬ ਹਰਿਆਣਾ ਦੇ ਬਾਰਡਰ 'ਤੇ ਜਾ ਕੇ ਮੋਰਚਾ ਲਾ ਕੇ ਬੈਠੇ ਹੋਏ ਨੇ ਕਿ ਆਪਣੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ ਜੋ ਵੀ ਬਣਦਾ ਹੱਕ ਹੈ ਕਿਸਾਨਾਂ ਦਾ, ਜੋ ਵੀ ਬਣਦਾ ਹੱਕ ਹੈ, ਉਹ ਕਿਸਾਨਾਂ ਨੂੰ ਤੁਰੰਤ ਮਿਲਣਾ ਚਾਹੀਦਾ। ਇਹ ਇੱਕ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਕਹਿਣ ਵਾਲੇ ਦੇਸ਼ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਸ ਦੇਸ਼ ਦੇ ਬਾਸ਼ਿੰਦੇ ਆਪਣਾ ਹੱਕ ਲੈਣ ਵਾਸਤੇ ਗੋਲੀਆਂ ਖਾ ਰਹੇ ਨੇ। ਇੱਕ ਨੌਜਵਾਨ ਬੱਚੇ ਦੀ ਮੌਤ ਹੋ ਚੁੱਕੀ ਹੈ, ਕੁਛ ਕੁ ਕਿਸਾਨਾਂ ਦੀ ਮੌਤ ਕਿਸੇ ਹੋਰ ਕਾਰਨਾਂ ਕਰਕੇ ਵੀ ਹੋਈ ਹੈ ਔਰ ਆਪਣੇ ਘਰਾਂ ਤੋਂ ਘਰ ਛੱਡ ਕੇ ਆ ਕੇ ਲੋਕ ਜਿਹੜੇ ਨੇ ਉਹ ਮੋਰਚਾ ਲਾ ਕੇ ਅਤੇ ਬਾਰਡਰ 'ਤੇ ਬੈਠੇ ਹੋਏ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਉਹਨਾਂ ਦੇ ਮਸਲੇ ਵੱਲ ਧਿਆਨ ਕਰਕੇ ਮਸਲਾ ਹੱਲ ਕਰਨ, ਕਿਉਂਕਿ ਇਹ ਕਿਸੇ ਬਾਹਰੀ ਦੂਜੇ ਦੁਸ਼ਮਣ ਦੇਸ਼ ਦੇ ਕੋਈ ਬਾਸ਼ਿੰਦੇ ਨਹੀਂ ਹੈ, ਕੋਈ ਘੁਸਪੈਠੀਏ ਘੁਸਪੈਠ ਕਰਕੇ ਨਹੀਂ ਆਏ ਹੋਏ।
ਜਥੇਦਾਰ ਸਾਹਿਬ ਇੱਕ।
ਇੱਥੋਂ ਦੇ ਰਹਿਣ ਵਾਲੇ ਲੋਕ ਨੇ, ਇੱਥੋਂ ਦੇ ਰਹਿਣ ਵਾਲੇ ਕਿਸਾਨ ਨੇ ਔਰ ਜੋ ਖੇਤੀਬਾੜੀ ਕਰਕੇ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਭਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰਨਾ ਅਤੇ ਉਹਨਾਂ ਦੇ ਹੱਕ ਨਾ ਦੇਣਾ, ਇਹ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਵੇ, ਸਾਥੀ ਜਿਹੜਾ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ, ਉਹਨਾਂ ਦੀ ਮਾਤਾ ਵੀ ਨੇ, ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਸੀ, ਫੋਨ ਵੀ ਬਰਾਮਦ ਹੋਇਆ ਜਾਂ ਹੋਰ ਸਮੱਗਰੀ ਬਰਾਮਦ ਹੋਈ ਹੈ, ਕਿਸ ਤਰ੍ਹਾਂ ਦਾ ਜੇ ਜੇਲ੍ਹ ਦੇ ਵਿੱਚ ਇੱਕ ਸਿੱਖ ਦੇ ਨਾਲ ਵਰਤਾਵਾ ਕਰਨਾ ਕਿ ਠੀਕ ਹੈ ਜੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪ੍ਰਚਾਰ ਕੀਤਾ ਹੈ, ਅੰਮ੍ਰਿਤ ਸੰਚਾਰ ਲਹਿਰ ਜਿਹੜੀ ਸੀ ਉਹਨਾਂ ਨੇ ਆਰੰਭ ਕੀਤੀ, ਦਾੜ੍ਹੀ ਕੇਸ ਰੱਖਣ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ, ਨਸ਼ੇ ਛੱਡਣ ਵਾਸਤੇ ਪ੍ਰੇਰਿਤ ਕਰਨਾ, ਕੋਈ ਅੰਮ੍ਰਿਤਪਾਲ ਸਿੰਘ ਨੇ ਕੋਈ ਪਾਪ ਨਹੀਂ ਕੀਤਾ ਔਰ ਉਹਨੂੰ ਗ੍ਰਿਫਤਾਰ ਕਰਕੇ, ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਅਤੇ ਜਿਹੜੀ ਸੈਂਕੜੇ ਮੀਲ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਹੈ, ਉਹਦੇ ਵਿੱਚ ਭੇਜ ਦੇਣਾ। ਫਿਰ ਉਹਨਾਂ ਦੇ ਜਿਹੜੇ ਨਿੱਜਤਾ ਆ, ਦੇਖੋ ਕੋਈ ਵੀ ਬੰਦਾ ਕਿਤੇ ਕੋਈ ਆਰਾਮ ਕਰਦਾ ਆ, ਕਿਸੇ ਦਾ ਕੋਈ ਬਾਥਰੂਮ ਹੈ, ਉਹਦੇ ਉੱਤੇ ਕਿਸੇ ਦੀ ਨਿੱਜਤਾ ਉੱਤੇ ਜਿਹੜਾ ਧਿਆਨ ਰੱਖਣਾ, ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਔਰ ਇਹਦੇ ਰੋਸ ਵਜੋਂ ਹੀ ਉਹ ਸਾਰੇ ਜਿਹੜੇ ਨੇ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ, ਉਹਨਾਂ ਦੇ ਮਾਤਾ ਪਿਤਾ ਵੀ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੀ ਉਹਨਾਂ ਸਾਥੀ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ। ਸਾਰਿਆਂ ਨੂੰ ਵੀ ਅਪੀਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ ਹੈ ਕਿ ਭੁੱਖ ਹੜਤਾਲ ਦਾ ਸਿੱਖ ਪੰਥ ਵਿੱਚ ਕੋਈ ਸੰਕਲਪ ਨਹੀਂ, ਇਸ ਕਰਕੇ ਭੁੱਖ ਹੜਤਾਲ ਨਾ ਕਰਨ, ਆਪਣੇ ਸੰਘਰਸ਼ ਨੂੰ ਜਾਰੀ ਰੱਖਣ। ਸਮੁੱਚਾ ਸਿੱਖ ਪੰਥ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਦੇ ਨਾਲ ਹੈ।
ਸਿੰਘ ਸਾਹਿਬ, ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ ਦੁਬਾਰਾ? ਕਿਉਂਕਿ ਕਿਹਾ ਗਿਆ ਸੀ ਵੀ ਗੱਲਬਾਤ ਜਿਹੜੀ ਹੈ ਜਾਰੀ ਹੈ, ਕੋਈ ਹੁਣ।
ਉਹ ਅਸੀਂ ਕਮੇਟੀ ਬਣਾਈ ਹੋਈ ਹੈ, ਕਮੇਟੀ ਗੱਲਬਾਤ ਕਰ ਰਹੀ ਹੈ।
ਸੋ ਇਸ ਤਰੀਕੇ ਦੇ ਨਾਲ ਨਾਭਾ ਵਿਖੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਵੱਲੋਂ ਅਤੇ ਨਾਭਾ ਦੀ ਰਾਣੀ ਪ੍ਰੀਤੀ ਦੇ ਸਹਿਯੋਗ ਦੇ ਨਾਲ ਜੈਤੋ ਦੇ ਮੋਰਚੇ 'ਚ ਸ਼ਹੀਦ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਨਾਭਾ ਤੋਂ ਰਾਹੁਲ ਖੁਰਾਣਾ ਦੀ ਰਿਪੋਰਟ, on air.